ਦੇਖੋ ਜੀ, ਇਹ ਸੰਤਾਪ ਜਿਹੜਾ 88 'ਚ ਵੀ ਹੰਢਾਇਆ ਵਾ। ਜਦੋਂ 88 ਹੜ੍ਹ ਆਇਆ ਸੀ, ਅਸੀਂ ਉਦੋਂ ਵੀ ਦੇਖਿਆ ਵਾ, ਉਦੋਂ ਗਾਲੜੀ ਤੋਂ ਉਧਰੋਂ ਬੰਨ੍ਹ ਟੁੱਟਾ ਸੀ ਸੰਨ 88 'ਚ, ਉਦੋਂ ਸਾਡੇ ਉਧਰੋਂ ਪਾਣੀ ਆਇਆ ਸੀ। ਇਹਦਾ ਤੇ ਸਾਨੂੰ ਚਿੱਤ ਚੇਤਾ ਨਹੀਂ ਸੀ ਜੋ ਐਤਕਾਂ ਇਹ ਹਾਲਾਤ ਬਣੇ। ਜ਼ਿੰਮੇਵਾਰ ਸਰਕਾਰ ਆ ਜੀ 88 ਦੇ।
ਪੰਜਾਬ ਵਾਲੀ ਕਿ ਜਾਂ
ਦੋਵੇਂ, ਪੰਜਾਬ ਵੀ ਲਾ ਲਓ ਤੇ ਸੈਂਟਰ। ਕਿਉਂ? ਇਸ ਕਰਕੇ ਪੰਜਾਬ ਦਾ ਤੇ ਇਹਦੇ 'ਚ ਹੈਗਾ, ਨਾਲ ਸੈਂਟਰ ਦਾ ਫਰਜ਼ ਬਣਦਾ ਵੀ ਜਿਹੜੀ ਇਹ ਬੰਨ੍ਹ ਆ, ਧੁੱਸੀ ਬਣੀ ਦਰਿਆ ਦੇ ਕੰਢੇ ਕੰਢੇ, ਇਹਦੀ ਕੋਈ ਨਿਗਰਾਨੀ ਨਹੀਂ, ਇਹਦੇ ਵੱਲ ਕੋਈ ਵਹਿੰਦਾ ਨਹੀਂ, ਪੈਸਾ ਬਹੁਤ ਆਉਂਦਾ ਏ। ਅਸੀਂ ਸਰਕਾਰ ਦੇ ਤੇ ਪਹਿਲੇ ਨੰਬਰ 1 ਤੇ ਵਿਸ਼ਵਾਸ ਨਹੀਂ ਕਰਦੇ। ਅੱਜ ਤੱਕ ਤੇ ਕਿਸੇ ਨੂੰ ਕੁਝ ਮਿਲਿਆ ਨਹੀਂ ਗਾ। ਤੇ ਇਹ ਸਰਕਾਰ ਨੇ ਜਿੰਨੇ ਲੋਕ ਸਾਡੇ ਸਮਾਜ ਸੇਵੀ, ਸਾਡੀਆਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਜੋ ਹੁੰਮ ਹੁਮਾ ਕੇ ਆਣ ਕੇ ਸਾਡੇ ਲੋਕਾਂ ਦੀ ਸਾਰ ਰਹੇ, ਅਸੀਂ ਇਹਨਾਂ ਦਾ ਦੇਣ ਨਹੀਂ ਦੇ
ਕਿ ਜਿਹੜੀਆਂ ਟਰਾਲੀਆਂ ਜਾਂ ਗੱਡੀਆਂ ਲੈ ਕੇ ਆਏ?
ਚਾਰ ਟਰਾਲੀਆਂ ਆਈਆਂ ਨੇ ਜੀ ਆਪਣਾ।
ਕੀ ਲੈ ਕੇ ਆਏ ਹੋ? ਸੁੱਕਾ ਚਾਰਾ?
ਆਟਾ, ਚਾਵਲ, ਪੈਸੇ।
ਉਹ ਤਾਂ ਰਾਸ਼ਨ ਹੋ ਗਿਆ ਨਾ ਆਮ ਲੋਕਾਂ ਵਾਸਤੇ।
ਤੂੜੀ ਹੁਣ ਬਾਬੇ ਜੀ ਕਹਿੰਦੇ ਨਾ ਜੇ ਬਹੁਤ ਜ਼ਿਆਦਾ ਪਿਆ ਰਾਸ਼ਨ ਇੱਥੇ, 10 ਦਿਨ ਠਹਿਰ ਕੇ ਲੈ ਜਾਓ।
ਅੱਛਾ ਜੀ।
ਉਹਨਾਂ ਦਾ ਹੋ ਰਿਹਾ ਜੀ, ਟੀਮਾਂ ਆਪਣੇ ਐਂਬੂਲੈਂਸ ਆਪਣੇ ਕੋਲ ਇੱਕ ਹੈਗੀ, ਉਹ ਵੀ ਲਾਈ ਵੀ ਹੈ ਜੀ, ਤੇ ਡਾਕਟਰ ਆਪਾਂ ਸਰਕਾਰੀ ਲਾਏ ਹੋਏ ਆ ਤੇ ਉਹ ਵੀ ਸੇਵਾ ਦੇ ਵਿੱਚ ਜਾਰੀ ਹੈ, ਨਿਰੰਤਰ ਜਾਰੀ ਹੈ।
ਇੱਥੇ ਸੁੱਕੇ ਪੱਠੇ ਦੀ, ਹਰੇ ਪੱਠੇ ਦੀ ਕਿੰਨੀ ਕੁ ਲੋੜ ਆ?
ਸੁੱਕੇ ਪੱਠੇ ਦੀ ਹਾਲ ਦੀ ਘੜੀ ਤੇ ਗੁਜ਼ਾਰਾ ਹੋਣ ਡਿਆ ਜੀ, ਤੇ ਬਾਕੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਸਮਾਂ ਆਉਣ ਤੇ ਵੀ ਕਣਕ ਵੀ ਬੀਜਣੀ ਹੈ ਜੀ, ਹੋਰ ਵੀ ਪ੍ਰਬੰਧ ਕਰਨੇ ਆ, ਕਿਉਂ ਅੱਜ ਇੱਕੋ ਦਮ ਲਿਆ ਕੇ ਰੱਖਤਾ, ਹੁਣ ਥਾਂ ਦਾ ਗਿੱਲੇ ਤੂੜੀ ਕਿੱਥੇ ਲਾਉਣਗੇ ਜੀ? ਟਰਾਲੀਆਂ ਤੇ ਤੋੜੇ ਲਿਆਉਣਗੇ ਮਿੱਟੀ ਦੇ ਭਰ ਭਰ ਕੇ ਜੀ, ਇੱਥੋਂ ਮਿੱਟੀ ਵੀ ਕਿੱਥੋਂ ਭਰਨੀ ਜੀ ਆਪਾਂ? ਗਿੱਲਾ ਥਾਂ ਤੇ ਬਾਹਰੋਂ ਮਿੱਟੀ ਆਊਗੀ, ਜਿੰਨੇ ਤੋੜੇ ਭਰ ਭਰ ਕੇ ਬਾਬਾ ਸੇਵਾ ਸਿੰਘ ਜੀ, ਕਾਰ ਸੇਵਕ ਖਡੂਰ ਸਾਹਿਬ।
ਤੁਹਾਡੇ ਮਹਾਂਪੁਰਸ਼ਾਂ ਦਾ ਨਾਂ ਕੀ ਹੈ? ਬਾਬਾ ਜੀ, ਕਿਹੜਾ ਪਿੰਡ ਆ ਤੁਹਾਡਾ?
ਸਾਡਾ ਪਿੰਡ ਮਾਨ ਆ ਜੀ, ਆ ਨਜ਼ਦੀਕ ਹੀ, ਬਸ ਜਿੱਥੋਂ ਕੈਰੀਡੋਰ ਸ਼ੁਰੂ ਹੁੰਦਾ ਕਰਤਾਰਪੁਰ ਲਾਂਘਾ।
ਸੋ ਦੋਸਤੋ, ਅੱਜ ਅਸੀਂ ਡੇਰਾ ਬਾਬਾ ਨਾਨਕ ਦਾ ਜਿਹੜਾ ਕੋਰੀਡੋਰ ਵਾਲੀ ਮੇਨ ਰੋਡ ਆ, ਮੇਰੇ ਪਿਛਲੇ ਪਾਸੇ ਉਹ ਰੋਡ ਆ। ਸੋ ਇਹ ਜਿਹੜੇ ਬਜ਼ੁਰਗ ਨੇ, ਇਹ ਇਹਨਾਂ ਪਿੰਡਾਂ ਦੇ ਰਹਿਣ ਵਾਲੇ ਆ, ਇਹਨਾਂ ਨੇ ਆਪਣਾ ਪਿੰਡ ਮਾਨ ਦੱਸਿਆ। ਸੋ ਬਾਬਾ ਜੀ, ਕਿੰਨੇ ਕੁ ਪਿੰਡ ਜਿਹੜੇ ਆ ਇਸ ਕੋਰੀਡੋਰ ਦੀ ਮਾਰ ਚ ਆਏ ਆ?
ਇਸ ਕੋਰੀਡੋਰ ਦੀ ਮਾਰ ਚ ਇੱਥੋਂ ਤੋਂ ਲੱਗ ਕੇ ਤਲਵੰਡੀ ਗੁਰਾਏ ਤੱਕ, ਚਾਕਾਂ ਵਾਲੀ, ਖਲੀਲਪੁਰ, ਸਮਰਾਹ, ਕਾਹਲਾਂ ਵਾਲੀ, ਮਸ਼ਰਾਲਾ, ਇਹ ਜਿਹੜੀ ਇੱਥੋਂ ਸਿੱਧੀ ਆ ਮਾਰ ਪਈ ਹੈ ਸਾਡੇ ਪਿੰਡ ਹਾਂ, ਜਿਹੜੀ ਗੁਰਦਾਸਪੁਰ ਨੂੰ ਸੜਕ, ਇਸ ਤੇ ਉੱਤੋਂ ਦੀ ਟੱਪ ਕੇ ਪਾਣੀ, ਫੇਰ ਸਾਡੇ ਪਿੰਡ ਮਾਨ, ਮਾਨਾਂ ਤੋਂ ਅਗਲੇ ਪਿੰਡ ਸਮਰਾਹ, ਕਾਹਲਾਂ ਵਾਲੀ, ਬਾਕੀ ਚੌੜਾ, ਖਲੀਲਪੁਰ, ਇਹ ਜਿਹੜੇ ਪਿੰਡ ਨੇ, ਇਹਨਾਂ ਨੂੰ ਇਸ ਪਾਣੀ ਨੇ ਮਾਰ ਕੀਤੀ ਆ।
ਜਿਹੜੀ ਗੁਰਦਾਸਪੁਰ ਨੂੰ ਸੜਕ ਜਾਂਦੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਰਾ ਜਿਹੜੇ ਸਾਡੇ ਦੇਖਣ ਵਾਲੇ ਆ, ਉਹਨਾਂ ਨੂੰ ਜੋ ਇੱਥੇ ਪਾਣੀ ਦੇ ਹਾਲਾਤ ਆ, ਉਹਨਾਂ ਤੋਂ ਜ਼ਰੂਰ ਜਾਣੂ ਕਰਾਉਣ। ਅੱਛਾ, ਤੁਸੀਂ ਕਦੀ ਸੋਚਿਆ ਸੀ ਵੀ ਇਦਾਂ ਦਾ ਕਦੀ ਇਹ ਜਿਹੜੀ ਮੁਸੀਬਤ ਆਊਗੀ, ਇਹ ਸੰਤਾਪ ਆਊਗਾ ਤੁਹਾਡੇ ਵਾਸਤੇ?
ਦੇਖੋ ਜੀ, ਇਹ ਸੰਤਾਪ ਜਿਹੜਾ 88 'ਚ ਵੀ ਹੰਢਾਇਆ ਵਾ। ਜਦੋਂ 88 ਹੜ੍ਹ ਆਇਆ ਸੀ, ਅਸੀਂ ਉਦੋਂ ਵੀ ਦੇਖਿਆ ਵਾ, ਉਦੋਂ ਗਾਲੜੀ ਤੋਂ ਉਧਰੋਂ ਬੰਨ੍ਹ ਟੁੱਟਾ ਸੀ ਸੰਨ 88 'ਚ, ਉਦੋਂ ਸਾਡੇ ਉਧਰੋਂ ਪਾਣੀ ਆਇਆ ਸੀ। ਇਹਦਾ ਤੇ ਸਾਨੂੰ ਚਿੱਤ ਚੇਤਾ ਨਹੀਂ ਸੀ ਜੋ ਐਤਕਾਂ ਇਹ ਹਾਲਾਤ ਬਣਿਆ।
ਤੇ ਇਹ ਕਿੰਨੀ ਤਰੀਕ ਨੂੰ ਤੁਹਾਡੇ ਇੱਥੇ ਪਾਣੀ ਆਇਆ ਤੇ ਤੁਹਾਡੇ ਤੋਂ ਧੁੱਸੀ ਬੰਨ੍ਹ ਕਿੱਥੋਂ ਟੁੱਟਾ ਏ?
ਸਾਡੇ ਇੱਥੇ 22 ਤਰੀਕ ਨੂੰ ਆਇਆ, 22-23 ਨੂੰ ਹੀ ਆਇਆ। ਨਹੀਂ, ਨਹੀਂ, 27, 26, 26, 27 ਨੂੰ, ਸੌਰੀ, 26-27 ਨੂੰ ਆਇਆ ਵਾ। ਇਹ ਤੇ ਸਾਡੇ ਅਗਲੇ ਪਹਿਲੋਂ ਇੱਧਰ, ਫਿਰ ਅਗਲੇ ਦਿਨ ਸਾਡੇ 27 ਨੂੰ ਟੱਪਿਆ ਵਾ ਅਗਲੇ ਦਿਨ।
ਮੇਰੇ ਖਿਆਲ ਚ ਉਹ ਸਾਹਮਣੇ ਬੰਨ੍ਹ ਟੁੱਟਾ ਨਾ?
ਹਾਂ, ਸਾਹਮਣੇ।
ਮੈਂ ਕੈਮਰਾਮੈਨ ਨੂੰ ਫੇਰ ਇੱਕ ਵਾਰੀ ਬੇਨਤੀ ਕਰਾਂਗਾ ਕਿ ਇਹਨੂੰ ਜ਼ੂਮ ਕਰਕੇ ਉਹ ਸਾਹਮਣੇ ਦੇਖੋ, ਉਧਰੋਂ ਸਫੈਦਿਆਂ ਦੇ ਵਿੱਚ।
ਇੱਕ ਇੱਧਰ ਵੀ ਹੈ।
ਹੋਰ ਕਿੱਥੋਂ ਕਿੱਥੋਂ ਟੁੱਟਿਆ ਇਹ?
ਆਹ ਸਾਹਮਣੇ ਟੁੱਟੇ ਆ ਜੀ।
ਕਿੰਨੇ ਕਿੰਨੇ ਥਾਵਾਂ ਤੇ ਪਾੜ ਪਏ ਆ?
ਇਹ ਦੋ ਤਿੰਨਾਂ ਥਾਵਾਂ ਤੇ ਪਾੜ ਪਏ ਆ। ਇਹ ਏਰੀਆ ਸਾਰਾ ਗੋਭੀ ਵਾਲਾ ਵਾ। ਇਹ ਜੋ ਪਿੰਡ
ਨਹੀਂ, ਉਹ ਤਾਂ ਡੇਰੇ ਦੀ ਗੋਭੀ ਪੂਰੇ ਇੰਡੀਆ ਦੇ ਹਾਂਜੀ।
ਇੰਡੀਆ 'ਚ ਮਸ਼ਹੂਰ ਹੈ, ਹਾਂਜੀ।
ਤੇ ਇਹ ਜਿਹੜਾ ਐਡਾ ਵੱਡਾ ਸਾਨੂੰ ਸੰਤਾਪ ਆਇਆ ਵਾ, ਇਹ ਜਿਹੜੀ ਇੱਕ ਸਾਡੇ ਵਾਸਤੇ ਵੱਡੀ ਟ੍ਰੈਜਡੀ ਬਣੀ ਹੈ, ਇਹਦੇ ਕੀ, ਕੌਣ ਇਹਦਾ ਜ਼ਿੰਮੇਵਾਰ ਹੈ, ਕਿਹਨੂੰ ਦੋਸ਼ੀ ਸਮਝਦੇ?
ਇਹਦਾ ਜ਼ਿੰਮੇਵਾਰ ਸਰਕਾਰ ਆ ਜੀ, 88 ਦੇ।
ਪੰਜਾਬ ਵਾਲੀ ਕਿ ਜਾਂ ਕੇਂਦਰ
ਦੋਵੇਂ ਵਾਲੀ? ਪੰਜਾਬ ਵੀ ਲਾ ਲਓ ਤੇ ਸੈਂਟਰ। ਕਿਉਂ? ਇਸ ਕਰਕੇ ਪੰਜਾਬ ਦਾ ਤੇ ਇਹਦੇ 'ਚ ਹੈਗਾ ਨਾਲ ਸੈਂਟਰ ਦਾ ਫਰਜ਼ ਬਣਦਾ ਵੀ ਜਿਹੜੀ ਇਹ ਬੰਨ੍ਹ ਆ, ਧੁੱਸੀ ਬਣੀ ਦਰਿਆ ਦੇ ਕੰਢੇ ਕੰਢੇ, ਇਹਦੀ ਕੋਈ ਨਿਗਰਾਨੀ ਨਹੀਂ, ਇਹਦੇ ਵੱਲ ਕੋਈ ਵਹਿੰਦਾ ਨਹੀਂ, ਪੈਸਾ ਬਹੁਤ ਆਉਂਦਾ ਏ। ਇਹ ਜੇ ਇਹ ਪੱਕੀ ਬਣੀ ਜਾਵੇ ਤੇ ਇਹ ਜਿਹੜਾ ਸਾਡਾ ਏਰੀਆ ਬਿਲਕੁਲ ਬਚ ਸਕਦਾ।
ਜਦੋਂ ਇਹ ਸੜਕ ਬਣੀ ਸੀ, ਤੁਸੀਂ ਨਹੀਂ ਸਵਾਲ ਕੀਤਾ ਵੀ ਇੱਧਰ ਧੁੱਸੀ ਵੀ ਬਣਾ ਲਓ, ਆਹ ਸੜਕ ਤੇ ਧੁੱਸੀ ਨੂੰ ਵੀ ਉੱਚੀ ਬੰਨ੍ਹਤੀ ਹੈ, ਵੀ ਅਸੀਂ ਕਿੱਧਰ ਜਾਵਾਂਗੇ?
ਮਸਲਾ ਇਹ ਆ ਜੀ, ਧੁੱਸੀ ਪਹਿਲੋਂ ਦੀ ਬਣੀ ਹੋਈ ਆ, ਇਹ ਸੜਕ ਬਣੀ ਬਾਅਦ ਚ। ਉਦੋਂ ਸਾਡੇ ਲੋਕਾਂ ਨੇ ਕਈਆਂ ਨੇ ਸਾਥ ਨਹੀਂ ਦਿੱਤਾ ਵੀ ਇਹਦੇ ਵਿੱਚ ਵੱਡੀਆਂ ਵੱਡੇ ਪੁਲ ਬਣਵਾ ਲਈਏ। ਅਸੀਂ ਇੱਥੇ ਸਾਡੀ ਜਥੇਬੰਦੀਆਂ ਵੀ ਨਾਲ ਕਿਸੇ ਨੇ ਸੰਪਰਕ ਨਹੀਂ ਕੀਤਾ। ਸਿਰਫ ਉਦੋਂ ਇਹ ਸੀ ਵੀ ਪੈਲੀਆਂ ਲੋਕਾਂ ਦੀਆਂ ਐਕਵਾਇਰ ਹੋਣ ਡਈਆਂ ਸੀ, ਉਹ ਰੌਲਾ ਪਿਆ ਸੀ, ਕੋਈ ਇਹਨਾਂ ਨੂੰ ਕੀਮਤ ਵੀ ਪੂਰੀ ਨਹੀਂ ਸੀ ਦੇ ਰਿਹਾ।
ਜ਼ਮੀਨ ਬਚਾ ਰਹੇ ਸੀ ਉਹ ਵੇਲੇ।
ਹਾਂਜੀ, ਜ਼ਮੀਨ ਬਚਾ ਨਹੀਂ ਸੀ ਰਹੇ, ਕੀਮਤ ਨਹੀਂ ਸੀ ਪੂਰੀ ਤੇ ਕੀਮਤ ਕਹਿੰਦੇ ਵੀ ਬਾਬੇ ਨਾਨਕ ਨੂੰ ਰਾਹ ਖੁੱਲ੍ਹ ਗਏ, ਬਾਬੇ ਨਾਨਕ ਦੀ ਪੈਲੀ ਆ।
ਸੰਗਤ ਰਜ਼ਾਮੰਦ ਸੀ।
ਰਜ਼ਾਮੰਦ ਸੀ ਜੀ, ਬਾਬੇ ਨਾਨਕ ਦਾ ਹੀ ਸਭ ਕੁਝ ਆ। ਅਸੀਂ ਨਹੀਂ ਕਹਿ ਸਕਦੇ ਕੁਝ। ਸਾਨੂੰ ਜਿਹੜੀ ਜ਼ਮੀਨ ਆ, ਸਾਨੂੰ ਇਹ ਜਾਂ ਵਾਜਬ ਮੁੱਲ ਮਿਲ ਜੇ ਤੇ ਅਸੀਂ ਕਿਤੇ ਜਾ ਕੇ ਹੋਰ ਲੈ ਲਾਂਗੇ, ਆਪਣਾ ਗੁਜ਼ਾਰਾ ਕਰ ਲਾਂਗੇ।
ਤੁਹਾਡਾ ਵੀ ਏਰੀਆ ਇਹੀ ਹੈ ਜੀ?
ਸਾਡਾ ਏਰੀਆ ਅੱਗੇ ਹੈ, ਅਸੀਂ ਵੈਰਪਿਆਂ ਦੇ, ਸਾਡਾ ਵੀ ਉੱਧਰ ਡੁੱਬਾ ਇਦਾਂ ਹੀ, ਇਹੀ ਚੀਜ਼ ਹੈ ਸਾਡੇ।
ਤੁਹਾਨੂੰ ਰਾਵੀ ਦੀ ਮਾਰ ਹੀ ਪਈ ਆ।
ਬੰਨ੍ਹ ਜ਼ਿਲ੍ਹਾ ਇਹੀ ਗੁਰਦਾਸਪੁਰ ਹੀ ਹੈ।
ਜ਼ਿਲ੍ਹਾ ਕਿਹੜਾ ਤੁਹਾਡਾ?
ਸਾਡਾ ਪਿੰਡ ਆ ਸਟੇਸ਼ਨ ਵਾਲਾ।
ਅੱਛਾ, ਡੇਰੇ ਬਾਬਾ ਨਾਨਕ ਦੇ ਨਾਲ ਹੀ।
ਇਹੀ ਚੀਜ਼ ਹੈ।
ਹੋਰ ਇੱਥੇ ਕੌਣ ਆ ਜਿਹੜਾ ਇਸ ਲਾਗਲੇ ਪਿੰਡਾਂ ਦਾ ਹੈ? ਇੱਥੇ ਕੋਈ ਬੰਦਾ ਦਿੱਤਾ, ਕੋਈ ਮਦਦ ਕੀਤੀ ਹੈ ਕਿਸੇ ਨੇ ਕੋਈ?
ਅਸੀਂ ਸਰਕਾਰ ਦੇ ਤੇ ਪਹਿਲੇ ਨੰਬਰ 1 ਤੇ ਵਿਸ਼ਵਾਸ ਨਹੀਂ ਕਰਦੇ। ਅੱਜ ਤੱਕ ਤੇ ਕਿਸੇ ਨੂੰ ਕੁਝ ਮਿਲਿਆ ਨਹੀਂ ਗਾ। ਤੇ ਇਹ ਸਰਕਾਰ ਨੇ ਜਿੰਨੇ ਲੋਕ ਸਾਡੇ ਸਮਾਜ ਸੇਵੀ, ਸਾਡੀਆਂ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਜੋ ਹੁੰਮ ਹੁਮਾ ਕੇ ਆਣ ਕੇ ਸਾਡੇ ਲੋਕਾਂ ਦੀ ਸਾਰ ਰਹੇ, ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਹਰਿਆਣੇ ਤੋਂ, ਹਿਮਾਚਲ ਤੋਂ।
ਦੂਰ ਤੱਕ ਦਾ ਜੀ, ਸਾਰੇ ਪੰਜਾਬ ਚੋਂ ਮੇਰੇ ਕੋਲ ਉਦਣ ਆਏ ਨੇ, ਮੈਂ ਕੋਲ ਡਾਇਰੀ 'ਚ ਨੋਟ ਵੀ ਕੀਤੇ ਨੇ, ਜਿਹੜੇ ਬਠਿੰਡੇ ਤੋਂ ਆਏ ਨੇ, ਸੰਗਰੂਰ ਤੋਂ ਆਏ ਨੇ, ਮੋਗੇ ਤੋਂ ਆਏ ਨੇ, ਬੜੀ ਬੜੀ ਦੂਰੋਂ ਆਏ। ਮੈਂ ਨਾਲ ਨਾਲ ਉਹਨਾਂ ਨੂੰ ਪੁੱਛਦਾ, ਡਾਇਰੀ ਵੀ ਨੋਟ ਕੀਤੇ, ਮੇਰੀ ਡਾਇਰੀ ਜੇਬ 'ਚ।
ਹਰਿਦੁਆਰ ਤੱਕ ਲੋਕ ਆਏ ਵੀ ਰਾਸ਼ਨ ਲੈ ਕੇ ਆਉਂਦੇ, ਸਾਰੀਆਂ ਕੱਲ੍ਹ ਊਨੇ ਤੋਂ ਹਿਮਾਚਲੋਂ ਆਏ ਆ ਸੌਦਾ ਲੈ, ਸਾਰਾ ਸਾਰਾ ਕੋਈ ਵੀ ਚੀਜ਼ ਹਰਿਆਣੇ
ਹਰਿਆਣੇ ਤੋਂ ਅੱਜ ਆਏ ਆ।
ਸੋ ਦਰਸ਼ਕੋ ਵੇਖੋ, ਆ ਵੀਰ ਇੱਧਰ ਆਓ ਭਾਜੀ। ਇਹ ਹਰਿਆਣੇ ਤੋਂ ਆਏ ਆ। ਕੀ ਨਾਂ ਤੁਹਾਡਾ ਤੇ ਕਿਹੜਾ ਸ਼ਹਿਰ ਹੈ?
ਗੁਲਾਬ ਸਿੰਘ ਮੇਰਾ ਨਾਂ ਹੈ ਜੀ, ਸਨ ਆਫ ਭਗਤ ਸਿੰਘ। ਸ਼ਹਿਰ ਤਰਾਵੜੀ ਸਾਡਾ ਲੱਗਦਾ, ਕਰਨਾਲ ਜ਼ਿਲ੍ਹਾ।
ਨਾਲ ਜਾ ਲੱਗੇ ਫਿਰ।
ਹਾਂਜੀ, ਕਰਨਾਲ ਜ਼ਿਲ੍ਹਾ ਸਾਡਾ। ਹਾਂਜੀ, ਉੱਥੋਂ ਆਏ ਆ।
ਕੀ ਕੀ ਰਸਦਾਂ ਲੈ ਕੇ ਆਏ ਹੋ ਤੁਸੀਂ ਤੇ ਕਿੰਨਾ ਕੁ ਜਿਹੜੀਆਂ ਟਰਾਲੀਆਂ ਜਾਂ ਗੱਡੀਆਂ ਲੈ ਕੇ ਆਏ?
ਚਾਰ ਟਰਾਲੀਆਂ ਆਈਆਂ ਨੇ ਜੀ। ਆਪਣਾ
ਕੀ ਲੈ ਕੇ ਆਏ ਹੋ? ਸੁੱਕਾ ਚਾਰਾ?
ਆਟਾ, ਚਾਵਲ, ਪੈਸੇ।
ਉਹ ਤਾਂ ਰਾਸ਼ਨ ਹੋ ਗਿਆ ਨਾ ਆਮ ਲੋਕਾਂ ਵਾਸਤੇ।
ਤੂੜੀ ਹੁਣ ਬਾਬੇ ਜੀ ਕਹਿੰਦੇ ਨਾ ਜੇ ਬਹੁਤ ਜ਼ਿਆਦਾ ਪਿਆ ਰਾਸ਼ਨ ਇੱਥੇ, 10 ਦਿਨ ਠਹਿਰ ਕੇ ਲੈ ਆਇਓ ਜੀ।
ਅੱਛਾ ਜੀ।
ਬਾਬੇ ਖਡੂਰ ਸਾਹਿਬ ਵਾਲਿਆਂ ਨੇ ਡੇਰਾ ਹੀ ਆਏ ਹਾਂ ਜੀ, ਬਾਬਾ ਜਗੀਰ ਸਿੰਘ ਦੇ। ਹਾਂਜੀ, ਹਾਂਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸਾਡੇ ਦੇਸ਼ ਵਿਦੇਸ਼ ਵਿੱਚ ਵੇਖਣ ਵਾਲੇ ਲੋਕ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਜੀ ਇਹਨਾਂ ਦੀ ਮਦਦ ਕੀਤੀ ਜਾਏ ਵਿਚਾਰਿਆਂ ਦੀ, ਬਹੁਤ ਮਨ ਨੂੰ ਠੇਸ ਪਹੁੰਚਦੀ, ਬੜਾ ਰੋਣ ਆਉਂਦਾ ਵੇਖ ਵੇਖ ਕੇ ਵੀਡੀਓ ਵੀ ਇਹਨਾਂ ਦੀ।
ਇਸ ਤਰ੍ਹਾਂ ਹੋਰ ਇੱਕ ਗੁਰਸਿੱਖ ਸਿੰਘ ਸਾਡੇ ਨਾਲ ਨੇ, ਤੁਸੀਂ ਵੀ ਨਾਲ ਹੀ ਆਏ ਹੋ?
ਮੈਂ ਤਾਂ ਇੱਕ ਸੇਵਾ ਜੀ, ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਸੇਵਾਦਾਰ।
ਤੇ ਤੁਹਾਡੀਆਂ ਸੇਵਾਵਾਂ ਤੇ 12 ਮਹੀਨੇ ਕਈ ਸਾਲਾਂ ਤੋਂ ਚੱਲ ਰਹੀਆਂ, ਉਹਦੇ ਬਾਰੇ ਤੇ ਸਾਡੇ ਲਫ਼ਜ਼ ਥੋੜ੍ਹੇ ਪੈ ਜਾਂਦੇ ਆ ਤੁਹਾਡੀਆਂ ਸੇਵਾਵਾਂ ਦੱਸਣ ਬਾਰੇ। ਇੱਥੇ ਕਿਹੜੀਆਂ ਕਿਹੜੀਆਂ ਸੇਵਾਵਾਂ ਤੁਹਾਡੀਆਂ ਚੱਲ ਰਹੀਆਂ?
ਇੱਥੇ ਹਾਲ ਦੀ ਘੜੀ ਤਾਂ ਚਾਰਾ ਹੀ ਆ ਰਿਹਾ ਜੀ, ਰੋਜ਼ ਇੱਕ ਟਰੱਕ ਚਾਰ ਦਾ ਆਉਂਦਾ ਖਡੂਰ ਸਾਹਿਬ ਤੋਂ ਜੀ।
ਅੱਛਾ ਜੀ।
ਹਾਂਜੀ, ਬਾਕੀ ਅਜਨਾਲੇ ਵਾਲੀ ਸਾਈਡ ਵੀ ਜਾਂਦਾ, ਸਾਰੇ ਗੁਰਦੁਆਰਾ ਸਾਹਿਬ ਰੋਜ਼।
ਇਹ ਵੀ ਸੁਣਨ ਚ ਆ ਰਿਹਾ ਆਪਣੇ ਸਿੰਘ ਸਾਹਿਬ ਕਿ ਲੋਕਾਂ ਦੇ ਪਸ਼ੂ ਵੀ ਬਿਮਾਰ ਨੇ, ਕੁਝ ਮਰ ਵੀ ਗਏ ਨੇ, ਉਹਨਾਂ ਦੇ ਇਲਾਜ ਵਾਸਤੇ ਵੀ ਕੋਈ ਚਾਰਾ ਹੋ ਰਿਹਾ?
ਉਹਨਾਂ ਦਾ ਹੋ ਰਿਹਾ ਜੀ, ਟੀਮਾਂ ਆਪਣੇ ਐਂਬੂਲੈਂਸ ਆਪਣੇ ਕੋਲ ਇੱਕ ਹੈਗੀ, ਉਹ ਵੀ ਲਾਈ ਵੀ ਹੈ ਜੀ, ਤੇ ਡਾਕਟਰ ਆਪਾਂ ਸਰਕਾਰੀ ਲਾਏ ਵੇ ਆ ਤੇ ਉਹ ਵੀ ਸੇਵਾ ਦੇ ਵਿੱਚ ਜਾਰੀ ਹੈ, ਨਿਰੰਤਰ ਜਾਰੀ ਹੈ ਜੀ।
ਇੱਥੇ ਸੁੱਕੇ ਪੱਠੇ ਦੀ, ਹਰੇ ਪੱਠੇ ਦੀ ਕਿੰਨੀ ਕੁ ਲੋੜ ਆ?
ਸੁੱਕੇ ਪੱਠੇ ਦੀ ਹਾਲ ਦੀ ਘੜੀ ਤੇ ਗੁਜ਼ਾਰਾ ਹੋਣ ਡਿਆ ਜੀ, ਤੇ ਬਾਕੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ ਸਮਾਂ ਆਉਣ ਤੇ ਵੀ ਕਣਕ ਵੀ ਬੀਜਣੀ ਹੈ ਜੀ, ਹੋਰ ਵੀ ਪ੍ਰਬੰਧ ਕਰਨੇ ਆ, ਕਿਉਂ ਅੱਜ ਇੱਕੋ ਦਮ ਲਿਆ ਕੇ ਰੱਖਤਾ, ਹੁਣ ਥਾਂ ਤਾਂ ਗਿੱਲੇ, ਤੂੜੀ ਕਿੱਥੇ ਲਾਉਣਗੇ ਜੀ? ਹੁਣ ਉਹ ਸੜਕ ਤੇ ਵੇਖੇ ਤੂੜੀ ਗਿੱਲੀ ਹੋਈ ਪਈ ਆ, ਸ਼ਾਹਪੁਰ ਲਾਗੇ ਕੇ ਲਾਹ ਕੇ ਟਰਾਲੀ ਚਲ ਗਿਆ, ਉੱਤੋਂ ਬਰਸਾਤ ਹੁੰਦੀ ਰਹੀ। ਹੁਣ ਤਾਂ ਆਪੋ ਆਪਣਾ ਉਹਨਾਂ ਦਾ ਵੀ ਮੰਜਾ ਡਾਹਿਆ, ਕਿੱਥੇ ਡਾਹੁਣਾ, ਕਿੱਥੇ ਬਹਿਣਾ, ਕਿੱਥੇ ਖਲੋਣਾ, ਇੰਨਾ ਹੀ ਆ। ਚਾਰ ਹੀ ਕੰਮ ਆਉਂਦਾ ਜੀ ਡੰਗਰਾਂ ਦੇ ਪਾਉਣ ਦੇ, ਕਿਉਂ ਵਲੇਟਿਆ ਹੁੰਦਾ ਲਿਫਾਫੇ ਦੇ ਵਿੱਚ, ਉਹ ਜਦੋਂ ਖੋਲ੍ਹ ਸੰਭਾਲਿਆ ਜਾਂਦਾ। ਤੂੜੀ ਆ, ਦੂਜਾ ਹੋਰ ਕੋਈ ਪੱਠਾ ਨਹੀਂ ਰੋਗ ਆਉਂਦਾ। ਪਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਅੱਜ ਨਹੀਂ ਵੀ ਅੱਜ ਆਪਾਂ ਹਟ ਜਾਣਾ, 10 ਦਿਨ 15 ਦਿਨ ਲਾਲਾ ਲਾਲਾ ਕਰਕੇ ਤੇ ਫਿਰ ਆਪਣੇ ਝੋਨੇ ਵੱਢਣ ਲੱਗ ਜਾਣਾ, ਇੱਧਰ ਧਿਆਨ ਨਹੀਂ ਦੇਣਾ, ਬਾਅਦ 'ਚ ਵੀ ਤੇ ਨਿਰੰਤਰ ਧਿਆਨ ਦੇਣਾ ਪੈਣਾ ਇਹ ਸੰਗਤ ਤੇ। ਸੋ ਧਿਆਨ ਦੇਣਾ ਹੀ ਪੈਣਾ।
ਸੰਤਾਂ ਮਹਾਂਪੁਰਸ਼ਾਂ ਦਾ ਕਹਿਣਾ ਕਿ ਜਿਵੇਂ ਅੱਜ ਅਸੀਂ ਇੱਕ ਜਜ਼ਬਾਤ ਦੇ ਵਿੱਚ, ਮਦਦ ਦੇ ਵਿੱਚ, ਮੁਸੀਬਤ ਦੇ ਵਿੱਚ ਜਿਹੜੇ ਆਏ ਆ, ਅਸੀਂ ਫੇਰ ਵੀ ਆਉਣਾ। ਹਾਂਜੀ, ਕੀ ਕਿਹਾ ਤੁਸੀਂ?
ਇਹ ਬੰਨ੍ਹ ਆਪਾਂ ਬੰਨ੍ਹਾਂਗੇ ਜੀ, ਕਾਰ ਸੇਵਾ ਖਡੂਰ ਸਾਹਿਬ ਵੱਲੋਂ ਸੰਗਤ ਦੇ ਸਹਿਯੋਗ ਨਾਲ ਆਪਾਂ ਤੋੜੇ ਭਰ ਭਰ ਕੇ ਮਿੱਟੀ ਦੇ ਲਿਆਵਾਂਗੇ ਸਾਈਡਾਂ ਤੋਂ, ਟਰੱਕਾਂ ਤੇ ਲਿਆਵਾਂਗੇ, ਟਰਾਲੀਆਂ ਤੇ।
ਇਹ ਜਿਹੜੀ ਤੁਸੀਂ ਸੇਵਾ ਆਰੰਭਣੀ ਆ, ਇਹਦੇ ਵਾਸਤੇ ਪੰਜਾਬੀਆਂ ਨੂੰ, ਸੰਗਤ ਨੂੰ ਕੀ ਜਿਹੜਾ ਵਾ
ਇਹ ਸਹਿਯੋਗ ਹੀ ਦੇਣਾ ਜੀ ਸੰਗਤ ਨੇ, ਟਰਾਲੀਆਂ ਤੇ ਤੋੜੇ ਲਿਆਉਣਗੇ ਮਿੱਟੀ ਦੇ ਭਰ ਭਰ ਕੇ ਜੀ। ਇੱਥੋਂ ਮਿੱਟੀ ਵੀ ਕਿੱਥੋਂ ਭਰਨੀ ਹੈ ਜੀ ਆਪਾਂ, ਗਿੱਲਾ ਥਾਂ ਤੇ ਬਾਹਰੋਂ ਮਿੱਟੀ ਆਊਗੀ, ਜਿੰਨੇ ਤੋੜੇ ਭਰ ਭਰ ਕੇ ਬਾਬਾ ਸੇਵਾ ਸਿੰਘ ਜੀ, ਕਾਰ ਸੇਵਾ ਖਡੂਰ ਸਾਹਿਬ।
ਤੁਹਾਡੇ ਮਹਾਂਪੁਰਸ਼ਾਂ ਦਾ ਨਾਂ ਕੀ ਆ? ਕਾਰ ਸੇਵਾ।
ਹਾਂਜੀ।
ਸੋ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਵਾਲਿਆਂ ਨੇ ਇੱਥੇ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਛੱਡਦੇ ਹੋਏ ਖੁਦ ਜਿਹੜਾ ਇਹ ਫੈਸਲਾ ਕੀਤਾ ਕਿ ਜਿਹੜਾ ਇਹ ਧੁੱਸੀ ਬੰਨ੍ਹ ਦੇ ਪਾੜ ਪਏ ਆ, ਉਹਨਾਂ ਨੂੰ ਪੂਰਿਆ ਜਾਵੇਗਾ। ਡੇਰਾ ਬਾਬਾ ਨਾਨਕ ਦੇ ਕੋਰੀਡੋਰ ਤੋਂ ਕਲਮ ਨਬਜ਼ ਪੰਜਾਬ ਦੀ ਲਈ ਕੁਲਦੀਪ ਸਿੰਘ ਜਾਫਲਪੁਰ।